ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲੀ ਤੇ ਤਹਿਸੀਲ ਬਟਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ,
ਨਹੀਂ ਨਹੀਂ ਗੁਰਦਾਸਪੁਰ ਜੀ।
ਜ਼ਿਲ੍ਹਾ ਗੁਰਦਾਸਪੁਰ ਜਿਹੜਾ, ਤੇ ਬਾਈਪਾਸ ਦੇ ਉੱਤੇ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ।
ਬਾਈਪਾਸ ਸਾਨੂੰ ਵੀਰ ਜੀ ਦੋ ਕਿਲੋਮੀਟਰ ਆਈ ਨਵਾਂ ਬਾਈਪਾਸ ਅਲੀਆ ਰੋਡ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਠਾਕ, ਹੋਰ ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ, ਵਧੀਆ ਜੀ।
ਹੋਰ ਹਰਪ੍ਰੀਤ ਭਾਈ? ਹਾਂਜੀ, ਮੇਰਾ ਨਾਮ ਟੱਡੇ ਰਣਜੀਤ ਸਿੰਘ ਜੀ, ਲੰਬੜਦਾਰ ਵੱਜਦੇ ਅਸੀਂ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ। ਅੱਛਾ ਜੀ, ਠੀਕ ਹੈ ਜੀ।
ਤੇ ਅਲੀਆ ਰੋਡ ਕਿਲੋ ਜਿਹੜਾ ਜੇ ਸਾਨੂੰ ਦੋ ਕਿਲੋਮੀਟਰ ਤੇ ਨਵਾਂ ਬਾਈਪਾਸ ਜਿਹੜਾ ਜੇ ਇੱਕ ਕਿਲੋਮੀਟਰ ਜੇ।
ਅੱਛਾ, ਜਿਹੜਾ ਬਾਈਪਾਸ ਬਟਾਲੇ ਦਾ ਮੇਨ ਬਾਈਪਾਸ ਹੈ, ਜਿਹੜਾ ਪਠਾਨਕੋਟ ਵਾਲਾ ਰੋਡ ਹੈ ਹਨਾ, ਤੇ ਜ਼ਿਲ੍ਹਾ ਗੁਰਦਾਸਪੁਰ।
ਨਵਾਂ ਬਾਈਪਾਸ, ਮੇਨ ਬਾਈਪਾਸ। ਹਾਂਜੀ ਹਾਂਜੀ, ਪਠਾਨਕੋਟ ਆ ਵੀਰ, ਜ਼ਿਲ੍ਹਾ ਗੁਰਦਾਸਪੁਰ।
ਉਹਨੇ ਥੋੜ੍ਹਾ ਦੱਸਣ 'ਚ ਸਾਨੂੰ ਭੁਲੇਖਾ ਲੱਗ ਗਿਆ ਸੀ।
ਆਹ ਕੋਈ ਨਹੀਂ।
ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਹੈ।
ਹਾਂ ਹਾਂਜੀ ਵੀਰ ਜੀ।
ਲਗਭਗ ਉਹਨਾਂ ਕਿ ਆਪਾਂ ਨੂੰ ਅੰਮ੍ਰਿਤਸਰ ਹੋਣਾ, ਉਹਨਾਂ ਕਿ ਗੁਰਦਾਸਪੁਰ ਹੋਣਾ ਵਾ।
ਹਾਂਜੀ, ਗੁਰਦਾਸਪੁਰ ਸ਼ਾਰਟ ਲਾਗੇ ਜੇ ਸਾਨੂੰ।
ਅੱਛਾ
ਹਾਂਜੀ, ਕੋਈ ਵੀਹ ਪੱਚੀ ਕਿਲੋਮੀਟਰ ਆ ਗੁਰਦਾਸਪੁਰ ਸਾਨੂੰ ਤੇ ਅੰਮ੍ਰਿਤਸਰ ਪੈਂਤੀ ਕਿਲੋਮੀਟਰ ਆ।
ਅੱਛਾ, ਠੀਕ। ਅੰਮ੍ਰਿਤਸਰ ਪੈਂਤੀ ਕਿਲੋਮੀਟਰ।
ਹਾਂ, ਤੇ ਜਿਹੜਾ ਸਾਡਾ ਪਿੰਡ ਖਾਸ ਢਡਿਆਲਾ ਉਹ ਸਾਨੂੰ ਇੱਥੋਂ ਸੱਤ ਕਿਲੋਮੀਟਰ ਆ।
ਅੱਛਾ,
ਅਸੀਂ ਬੜੇ ਹੈ ਬਟਾਲੇ ਦੇ ਲਾਗੇ ਹੋਏ, ਆਪਣੀ ਹੱਦ ਤੇ ਬੈਠੇ ਪਿੰਡ ਦੀ।
ਬਟ ਬਿਲਕੁਲ ਜਿਹੜਾ ਵਾ ਬਾਈਪਾਸ ਦੇ ਉੱਪਰ ਹੀ ਹੈ ਹਨਾ, ਇੱਕ ਕਿਲੋਮੀਟਰ ਹੀ ਹੈ ਹਨਾ, ਪਿੰਡ ਬਾਈਪਾਸ ਦੇ ਉੱਪਰ ਹੀ ਆਪਣਾ ਪਿੰਡ ਹੈ ਹਨਾ।
ਹਾਂਜੀ ਹਾਂਜੀ, ਬਾਈਪਾਸ ਸਾਨੂੰ ਇੱਕ ਕਿਲੋਮੀਟਰ ਆ ਨਵਾਂ। ਹਾਂਜੀ ਹਾਂਜੀ ਹਾਂਜੀ, ਬਾਈਪਾਸ ਤੇ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਦੱਸੀ
ਚਲੋ ਕੋਈ ਨਹੀਂ, ਵਿੱਚ ਆਪਾਂ ਲਿਖ ਦਿਆਂਗੇ ਆਪਾਂ।
ਲਿਖ ਦਿਓ ਤੇ ਨਹੀਂ ਬੋਲ। ਅਠਾਨਵੇਂ ਬੇਟਾ ਬੋਲਿਆ,
ਅਠਾਨਵੇਂ ਪੰਜ ਸੌ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ, ਚਲੋ ਕੋਈ ਨਹੀਂ, ਵਿੱਚ ਲਿਖ ਦੇ।
ਹਾਂਜੀ।
ਅਠਾਨਵੇਂ ਪੰਜ ਸੌ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਨੰਬਰ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਆਪਾਂ ਵੀਡੀਓ 'ਚ ਦੂਸਰਾ ਪਾਉਣਾ।
ਵੀਰੇ ਨੰਬਰ ਨਾ ਨਵਾਂ ਲਿਆ ਸੀ ਮੈਂ ਥੋੜ੍ਹਾ ਜਿਹਾ, ਤੇ ਜਿਹੜਾ ਨਵਾਂ ਪਹਿਲਾ ਪਹਿਲਾ ਨੰਬਰ ਆ ਨਾ ਉਹ ਮੇਰਾ ਬੰਦ ਹੋਇਆ, ਉਹਦਾ ਕਰਕੇ ਚੜਿਆ ਨਹੀਂ, ਯਾਦ ਨਹੀਂ ਆਉਂਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ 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 ਜੀ।
ਹਾਂਜੀ ਹਾਂਜੀ
ਬਾਕੀ ਪਹਿਲੀ ਵੀਡੀਓ ਆ ਵੀਰ ਜੀ ਹਨਾਂ ਦੀ, ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਵੀਰੇ, ਪਹਿਲੀ ਵੀਡੀਓ।
ਥਣ ਬੜਾ ਲਾਜਵਾਬ ਹੈ ਤੇ ਹਵਾਨੇ ਦੇ ਵੀ ਨਾੜਾ ਆਪਾਂ ਦੇਖ ਸਕਦੇ ਹਾਂ, ਬਰੀਕ ਬਰੀਕ ਕਾਫੀ ਸੋਹਣੀਆਂ ਵਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਵੀ ਗੈਪ ਕਾਫੀ ਚੰਗਾ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ ਅੱਜ ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ, ਤੇ ਇਹੋ ਤੇ ਇਹਦੇ ਥੱਲੇ ਚੌਦਾਂ ਕਿਲੋ ਬੋਲਾ ਮੌਜੂਦ ਆ, ਮਗਰ ਵੱਛੀ।
ਅੱਛਾ, ਚਵਾ ਦੋਗੇ ਦੋ ਟਾਈਮ?
ਵੀਰ ਜੀ ਦੋ ਟਾਈਮ ਨਹੀਂ, ਦੋ ਦਿਨ ਤੋਂ ਆ ਕੇ ਬੈਠ ਦਊਂਗਾ।
ਅੱਛਾ
ਇਹ ਨਹੀਂ ਵੀ ਇੱਕ ਡੰਗ ਚੋ ਕੇ ਆਪਣੀ ਤਸੱਲੀ ਕਰਨ ਨਾ, ਦੋ ਦਿਨ ਚੋ ਕੇ ਸਾਈ ਨਾ ਬਿਨਾਂ ਸਾਈ ਤੋਂ ਵੈੜ ਚੋ ਕੇ ਦਊਂਗਾ।
ਅੱਛਾ,
ਤੇ ਵੈੜ ਇਦਾਂ ਹੀ ਬਹਿ ਜਾਓ ਬਸ। ਆ ਦੇਖੋ ਜੀ, ਮਾਰ ਲਓ।
ਠੀਕ ਹੈ ਜੀ। ਠੰਡੀ ਧੀਰੀ ਆ ਜਿਹੜੀ ਪੂਰੀ। ਤੇ ਬੱਚਾ ਕੀ ਮਗਰ?
ਵੱਛੀ ਆ ਵੀਰੇ, ਬਲੈਕ ਹੀ ਵੱਛੀ ਆ, ਨਾੜੂ ਨਾਲ ਆ ਵੀਰੇ ਉਹਦੇ ਵੱਛੀ ਦੇ ਬਿਲਕੁਲ।
ਮਗਰ ਇਹਦੇ ਵੱਛੀ। ਤੇ ਕਿੰਨਾ ਕੁ ਦੁੱਧ ਚ ਦਿਖਾ ਦਈਏ?
ਹਾਂਜੀ, ਆਹ ਦੇਖੋ, ਆਹ ਵੱਛੀ ਜੇ,
ਆਹ ਵੱਛੀ ਮਗਰ ਸੋਹਣੀ ਵੱਛੀ ਆ ਜਿਹੜੀ, ਜਿਹੜੇ ਵੀਰ ਸ਼ੌਕੀਨ ਹੁੰਦੇ ਆ ਸੋਹਣੀਆਂ ਵੱਛੀਆਂ ਰੱਖਣ ਦੇ।
ਆਹ ਵੇਖਿਓ, ਇਹ ਆਹ ਜੀ ਜੀ ਨਾੜੂ ਬਿਲਕੁਲ ਨਾਲ ਆ।
ਆਹ ਦੇਖ ਸਕ
ਆਹ ਦੇਖੋ ਵੀਰ ਜੀ,
ਆਹ ਦੇਖ ਸਕਦੇ ਨਾੜੂ ਜਿਹੜਾ ਉਸ ਤਰ੍ਹਾਂ ਨਾਲ ਹੀ ਹੈ।
ਹਾਂ ਨਾਲ ਹੀ ਆ ਵੀਰੇ।
ਆਹ ਦੇਖ ਸਕਦੇ ਜੀ।
ਹਾਂ
ਤੇ ਬਾਕੀ ਸੋਹਣੀ ਵੱਛੀ ਆ। ਮਗਰ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ ਦੁੱਧ ਵੀਹ ਲੀਟਰ ਤੇ ਜਾਇਜ਼ ਚਾਹੀਦਾ ਇਹਨੂੰ, ਜਿੱਡੀ ਗਾਂ ਵਾ, ਕੱਦ ਵਜਨ ਬੜਾ ਆ।
ਅੱਛਾ, ਵੀਹ ਲੀਟਰ ਤੱਕ ਚਵਾ ਜਾਊਗੀ।
ਹਜੇ ਤੇ ਤੁਹਾਡੇ ਸਾਹਮਣੇ ਲੱਪਾ ਲੱਪਾ ਵੀ ਵੱਜਾ ਵਾ ਪੱਠੇ ਤੇ ਤੈਂ ਚੁੱਕਣ ਡਈ।
ਠੀਕ ਹੈ, ਲਿਆ ਖੋਲੀ ਹਾਂ ਫਿਰ ਤੋਰ ਦਈਏ।
ਹਾਂਜੀ
ਬਾਕੀ ਹਜੇ ਵੀਡੀਓ ਬਣਾਉਣ ਦਾ ਟਾਈਮ ਹੀ ਆਪਣੇ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਤਿਆਰ ਵਧੀਆ ਕਰੂਗੀ। ਉਸ ਤਰ੍ਹਾਂ ਵੀ ਜਿਹੜੀ ਕੱਦ ਵਜਨ ਦੀ ਚੰਗੀ ਆ।
ਹੁਣ ਚੌਦਾਂ ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਤੀਸਰਾ ਦਿਨ ਹੈ ਜਿਹੜਾ ਕਹਿੰਦੇ ਕਿ ਅੱਜ ਸੂਈ ਨੂੰ। ਲੈ ਜਾ ਵੀਰ ਜੀ, ਇੱਕ ਵਾਰੀ ਸਿੱਧੀ ਤੋਰ ਦੋ। ਲੈ ਜਾ, ਬੰਦ ਹੋ ਜੀ। ਬਾਕੀ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ, ਚੰਗਾ ਹੈ।
ਆ ਵੇਖੋ ਜੀ,
ਠੀਕ ਹੈ ਜੀ,
ਏਦਾਂ ਹੀ ਮਾਰ ਲੂ ਭਾਈ, ਆਖਰ ਧਾਰਾ ਮਾਰ ਕੇ ਪਤਾ ਤਲਾ ਤੋਂ ਵਿਖਾ ਦੇਣਾ ਮੋਟਰ ਦੇ ਹਿਸਾਬ ਨਾਲ ਆ ਸਾਰੀ।
ਚਲੋ ਕੋਈ ਨਹੀਂ, ਲੈ ਜਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਤੁਸੀਂ ਦੱਸ ਦਿਓ ਕੀ ਰੱਖੀਏ, ਤੁਹਾਡੇ ਤੇ ਡਿਪੈਂਡ।
ਜਾਇਜ਼ ਜਿਹਾ ਕਰ, ਨਹੀਂ ਜਾਇਜ਼ ਜਿਹਾ ਕਰ, ਪਹਿਲੀ ਵੀਡੀਓ ਆ ਆਪਣੀ।
ਪਹਿਲੀ ਵੀਡੀਓ ਪਾਉਣ ਲੱਗਾ ਮੈਂ ਨਾਲ ਤੇ ਮੈਨੂੰ ਉਦਾਂ ਛੇ ਸੱਤ ਸਾਲ ਹੋ ਗਏ ਮਹੀਨੇ ਕੰਮ ਕਰਦੇ ਨੂੰ।
ਹਾਂਜੀ ਹਾਂਜੀ। ਅੱਛਾ, ਛੇ ਸੱਤ ਮਹੀਨੇ ਹੋ ਗਏ ਕੰਮ ਕਰ।
ਪਹਿਲਾਂ ਵੀ ਅਸੀਂ ਕਰਦੇ ਹਾਂ, ਕੋਈ ਵਿੱਚੋਂ ਪੰਜ ਚਾਰ ਸਾਲ ਛੱਡ ਛੱਡਿਆ, ਮੇਰੇ ਡੈਡੀ ਦੀ ਡੈਥ ਹੋ ਗਈ ਤੇ ਮੈਂ ਇਕੱਲੇ ਦਾ ਕਰਕੇ ਬੰਦ ਕਰਤਾ ਸੀ।
ਅੱਛਾ, ਪਹਿਲਾਂ ਫਾਦਰ ਸਾਹਿਬ ਕਰਦੇ ਹੋਣੇ ਆ।
ਹੁਣ ਫਾਦਰ ਸਾਹਿਬ ਨਾਲ ਸੀਗੇ ਪਹਿਲਾਂ, ਤੁਹਾਨੂੰ ਪੁੱਛਿਆ ਨਹੀਂ ਕਿ ਚਾਲੀ ਪੰਤਾਲੀ ਸਾਲ ਹੋ ਗਏ ਇਹ ਕੰਮ ਕਰਦੇ ਵਿੱਚੋਂ ਵਿੱਚੋਂ ਛੱਡਿਆ ਛੱਡਿਆ ਰਿਹਾ।
ਅੱਛਾ, ਤੇ ਵਿੱਚ ਹੁਣ ਪੰਜ ਛੇ ਸਾਲ ਛੱਡਿਆ ਰਿਹਾ ਤੇ ਹੁਣ ਫੇਰ ਤੁਸੀਂ ਸ਼ੁਰੂ ਕੀਤਾ।
ਹਾਂ, ਫੇਰ ਹੋ ਗਿਆ ਛੇ ਸੱਤ ਮਹੀਨੇ ਹੋ ਗਏ ਕੰਮ ਕਰਦਿਆਂ ਨੂੰ।
ਠੀਕ ਹੈ। ਤੇ ਨਹੀਂ ਜਾਇਜ਼ ਤੁਸੀਂ ਕਰ ਦਿਓ, ਆਪਣੀ ਖੁਸ਼ੀ ਨਾਲ ਜਾਇਜ਼ ਜਿਹਾ ਕਰ ਦਿਓ।
ਤੇ ਗਾੜੀ ਤੁਸੀਂ ਦੱਸੋ ਹਰਪ੍ਰੀਤ ਭਾਈ, ਜੋ ਆਖੋ ਹੋ ਜੂ। ਮੈਂ ਨਾ ਸਤਵੰਜਾ ਹਜ਼ਾਰ ਦੀ ਦੇ ਦਈਏ।
ਨਹੀਂ, ਸਤਵੰਜਾ ਹਜ਼ਾਰ ਦੀ ਨਾ ਦਿਓ, ਕੁਛ ਕਰੋ ਮਾਨਤਾਨ ਵਿੱਚ ਹੋਰ।
ਹੂੰ, ਦੱਸੋ। ਪਚਵੰਜਾ ਦੀ ਦੇ ਦਈਏ।
ਹੈਗੀ ਕੋਈ ਹਜ਼ਾਰ ਖੰਡ ਦੀ ਕਸਰ ਤੇ ਕੱਢ ਦਿਓ। ਤਰਵੰਜਾ ਦੀ ਕਰਦੀ ਹੈ ਫਿਰ।
ਤਰਵੰਜਾ ਜੀ ਜੈਸਨ ਹੋ ਜੇ ਭਾਜੀ, ਵਿੱਚੋਂ ਛੋੜ ਹੀ ਹੋਊਗੀ, ਛੋੜ ਹੀ ਆ, ਤਰਵੰਜਾ ਹਜ਼ਾਰ ਦੀ ਦਾਂਗੇ, ਛੋੜ ਹੋਊਗੀ।
ਅੱਛਾ, ਛੋਟ ਹੀ ਆ ਹੁਣ ਇਹਦੇ 'ਚ। ਠੀਕ, ਤੇ ਦੁੱਧ ਵੀਹ ਲੀਟਰ ਜਿਹੜਾ ਚਵਾਈ ਜਾਵੇ।
ਵੀਹ ਲੀਟਰ ਚਵਾਊਗੀ, ਇਹ ਵੇਲੇ ਚੌਦਾਂ ਲੀਟਰ ਦੁੱਧ ਮੌਜੂਦ ਹੋਊਗਾ।
ਅੱਛਾ, ਠੀਕ ਆ,
ਆਪਣੇ ਦੋ ਦਿਨ, ਇੱਕ ਦਿਨ ਨਹੀਂ ਦੋ ਦਿਨ ਚੋ ਕੇ ਆਪਣੀ ਤਸੱਲੀ ਕਰਕੇ ਗਾਂ ਲੈ ਕੇ ਜਾਵੇ।
ਠੀਕ ਹੈ ਜੀ।
ਆਹ ਵੇਖ ਲਓ ਬੱਚਾ, ਅਜੇ ਬੱਚਾ ਪੂਰਾ ਖਲੋਣ ਵੀ ਨਹੀਂ ਡਿਆ।
ਬਾਕੀ ਆ ਮਗਰ ਵੱਛੀ ਆ, ਨਾੜੂ ਵੇਖ ਕਰੀ ਆਹ ਦੇਖ ਸਕਦੇ, ਨਾੜੂ ਹੁਣ ਦੇਖ ਸਕਦੇ ਚੰਗੀ ਤਰ੍ਹਾਂ ਨਾਲ।
ਹਾਂਜੀ
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਦੂਸਰੇ ਨੰਬਰ ਤੇ ਆ ਜੇ ਬੈਠ।
ਇਹਨਾਂ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਵੀਰ ਜੀ ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ, ਖਾਣੇ ਤੇ ਕੋਈ ਚੰਗਾ ਜੇ।
ਥਣ ਥੁਣ ਤੇ ਇਹਦੇ ਕੋਲ ਵੀ ਚੰਗਾ ਲੱਗਾ ਜੀ।
ਆ ਵੇਖੋ
ਹਾਂ ਦੇਖ ਸਕਦੇ ਸਾਡੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਪਿਆਰਾ ਵਾ। ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਜਿਹੜੇ ਲੱਗੇ ਆ, ਤੇ ਸਿੰਗ ਜਿਹੜੇ ਹੈਗੇ ਝੁੰਗਾ ਸਿੰਗ ਆ ਜਿਹੜਾ ਇਹਦਾ।
ਝੁੰਗਾ ਜੀ, ਝੁੰਗਾ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ ਜੇ?
ਹਰਪ੍ਰੀਤ ਭਾਈ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਆ, ਲੀ ਬਾਰਾਂ ਲੀਟਰ ਦੀ ਮੈਂ ਗਰੰਟੀ ਦਿੰਦਾ ਇਹਦੀ, ਲੀਟਰ ਦਾ ਠੰਡਾ ਕਰਕੇ।
ਅੱਛਾ ਅੱਛਾ, ਠੀਕ ਹੈ।
ਇਹ ਵੀ ਦੋ ਦਿਨ ਹੀ ਚੋ ਕੇ ਹੀ ਦਊਂਗਾ, ਇਹ ਨਹੀਂ ਆਖੂੰਗਾ ਵੀ ਭਾਜੀ ਹੁਣੇ ਚੋ ਕੇ ਤੇ ਹੁਣੇ ਧਾਰਾ ਮਾਰੋ ਨਾ।
ਅੱਛਾ ਅੱਛਾ
ਦੋ ਦਿਨ ਆਪਣੇ ਡੰਗ ਤੇ ਮੇਰੇ ਕਿੱਲੇ ਤੇ ਕੱਲ੍ਹ ਨੂੰ ਕਹਿਣ ਨਾ ਵੀ ਰਣਜੀਤ ਭਾਈ ਨੇ ਆਹ ਸਾਡੇ ਨਾਲ ਕੰਮ ਕੀਤਾ, ਪਹਿਲੀ ਮੇਰੀ ਵੀਡੀਓ ਠੀਕ ਹੈ, ਇਹਨਾਂ ਮੈਨੂੰ ਕਹਿ ਦੇਣਾ ਵੀ ਭਾਜੀ ਤੁਸੀਂ ਤੇ ਕਿਹਾ ਸੀ ਇੰਨਾ ਤੇ ਇੰਨਾ ਨਿਕਲਿਆ।
ਅੱਛਾ ਅੱਛਾ, ਤੇ ਬਾਰਾਂ ਲੀਟਰ ਦੁੱਧ ਪੱਕਾ ਇਹਦੇ ਕੋਲ ਵੀ ਹੈਗਾ।
ਠੀਕ ਹੈ ਜੀ, ਬਾਰਾਂ ਲੀਟਰ ਬਿਨਾਂ ਨਿਆਣੇ ਤੋਂ, ਨਿਆਣਾ ਨਹੀਂ ਪਾਉਣਾ, ਇਦਾਂ ਹੀ ਗਾਈ ਥੱਲੇ ਬਹਿਣਾ ਵਾ।
ਠੀਕ ਆ।
ਬੱਚਾ ਬਹਿ ਜੇ, ਬੱਚਾ ਲਾ ਕੇ ਥੱਲੇ ਬੱਚਾ ਬਹਿ ਜੇ, ਇਹ ਗਾਂ ਲੱਤ ਪੁੱਟ ਜੇ, ਮੈਂ ਗਾਂ ਨਹੀਂ ਕੋਈ ਨਾ ਰੱਸੀ ਬਿਲਕੁਲ ਨਾ ਲਾਗੇ ਨਹੀਂ ਲਾਉਣੀ ਇਹਦੇ।
ਅੱਛਾ, ਰੱਸੀ ਨਹੀਂ ਪਾਉਣੀ ਕਿ? ਤੇ ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਅਜੇ ਤੇ ਤੁਹਾਡੇ ਸਾਹਮਣੇ ਹੈ ਵੀ ਥੋੜੀ ਲਸੇਰੀ ਆ, ਸੇਵਾ ਸੁਵਾ ਮੇਰੀ ਐਸੀ ਵੈਸੀ ਉਦਾਂ।
ਹਾਂਜੀ ਹਾਂਜੀ ਹਾਂਜੀ।
ਦੁੱਧ ਪੰਦਰਾਂ ਸੋਲਾਂ ਕਿਲੋ ਤੇ ਜਾਇਜ਼ ਚਾਹੀਦਾ ਇਹਨੂੰ।
ਲਿਆ ਫਿਰ ਤੋਰ ਦਈਏ ਇਹਨੂੰ।
ਸੂਈ ਨੂੰ ਇਹਨੂੰ ਅੱਠ ਦਿਨ ਹੋ ਗਏ ਅਜੇ।
ਠੀਕ ਹੈ ਜੀ।
ਹਾਂਜੀ
ਦੁੱਧ ਮੌਕੇ ਤੇ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਲੈ ਜਾ ਵੀਰ ਜੀ। ਬਾਕੀ ਝੁੰਗਾ ਸਿੰਘ ਆ, ਤੋਰ ਦੋ ਥੋੜੀ ਲੰਮੀ, ਥੱਲਿਓਂ ਜਿਹੜੀ ਬਾਕੀ ਚੰਗੀ ਤਿਆਰ ਹੋਈ ਆ। ਆਹ ਬੱਚਾ ਜਿਹੜਾ ਇਹਦਾ ਮਗਰ ਬੱਚਾ ਬੰਦ ਵੀਰ ਜੀ। ਬਾਕੀ ਥਣ ਬੜਾ ਲਾਜਵਾਬ ਜਿਹੜਾ ਇਹਦੇ ਕੋਲ ਹੈਗੀ ਵੀ ਕ੍ਰੋਸ ਪੰਚ ਹੈ, ਫੈਟ ਇਹਦੀ ਜਿਹੜੀ ਚੰਗੀ ਆਈ ਜਾਊ।
ਹਰਪ੍ਰੀਤ ਭਾਜੀ, ਮੇਰੇ ਕੋਲ ਇਹਦੀ ਇਹਨਾਂ ਦੋਵਾਂ ਗਾਵਾਂ ਦੀ ਨਾ, ਇਹਦਾ ਦੁੱਧ ਮੈਂ ਜੇ ਘਰ ਹਿਸਾਬ ਨਾਲ ਵਰਤਣਾ, ਸਾਡੇ ਰਿਸ਼ਤੇਦਾਰੀ ਜਿੱਦਾਂ ਵੀ ਬੋਲਾ ਸ਼ੌਕੀਨ ਜੀ, ਜਿੱਦਾਂ ਸਾਡੇ ਰਿਸ਼ਤੇਦਾਰ ਕੋਈ ਚੰਡੀਗੜ੍ਹ ਕਿੱਦਾਂ ਅੰਮ੍ਰਿਤਸਰ, ਇੱਦਾਂ ਗਿਫਟ ਹੀ ਜਾਣ ਡਿਆ।
ਹਾਂਜੀ। ਅੱਛਾ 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 ਅੱਛਾ
ਇਹਨਾਂ ਦੋਵਾਂ ਗਾਵਾਂ ਦੀ ਮੇਰੀ ਸਾਢੇ ਪੰਜ ਛੇ ਫੈਟ ਆਉਂਦੀ ਦੋਵਾਂ ਗਾਵਾਂ ਦੀ, ਉਹ ਜਰਸੀ ਦੀ ਤੇ ਇਹਦੀ ਛੇ ਫੈਟ ਦੇ ਲਾਗੇ ਟਿਕਿਆ ਦੁੱਧ ਮੇਰਾ।
ਅੱਛਾ, ਇਹਨਾਂ ਦੋਵਾਂ ਗਾਵਾਂ ਦੀ। ਅੱਛਾ ਅੱਛਾ, ਠੀਕ ਹੈ।
ਹਾਂਜੀ, ਫੈਟ ਏਡੀ ਵਧੀਆ ਇਹਦੀ।
ਤੇ ਇਹਦਾ ਕੀ ਮੁੱਲ
ਫਿਰ ਮੁੱਲ ਤੁਸੀਂ ਹੀ ਦੱਸਾਂ ਹੁੰਦਾ ਮੈਂ ਤਾਂ ਵੀਰ ਜੀ ਹਰਪ੍ਰੀਤ ਭਾਈ ਪੈਂਤੀ ਹਜ਼ਾਰ ਆਂਦਾ ਜੀ, ਗਾੜੀ ਤੁਸੀਂ ਦੱਸੋ ਕਿੰਨੇ ਦੀ?
ਜਾਇਜ਼ ਜਿਹਾ ਕਰ ਦਈਏ ਤਾਂ ਵੀ ਜਿਹੜੀ ਜਾਵੇ ਤੁਸੀਂ ਦੇਣੀ ਕਿੰਨੇ ਦੀ, ਇਹ ਗੱਲ ਕਰੀਏ ਆਪਾਂ ਜੇ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਦੇ ਦਈਏ। ਇਹਦੇ ਵਿੱਚ ਛੋੜ ਹੀ ਜੇ, ਮੈਂ ਇਹ ਨਹੀਂ ਆਖਣਾ ਭਾਜੀ ਵੱਟ ਕਰ ਹੋ ਜੂ ਨੇ, ਉਹ ਨਹੀਂ, ਛੋੜ ਹੀ ਕਰੂੰ।
ਅੱਛਾ ਅੱਛਾ, ਛੋਟ ਕਰ ਦੋਗੇ ਬੱਤੀ ਹਜ਼ਾਰ 'ਚ।
ਉਹ ਮੇਰੀ ਮਰਜ਼ੀ ਉਹ ਮੈਂ ਪੰਜ ਸੌ ਕਰਦਾ, ਚਾਰ ਸੌ ਕਰਦਾ, ਉਹ ਆਪਣੇ ਤੇ ਹੁੰਦਾ।
ਠੀਕ ਹੈ।
ਠੀਕ ਹੈ
ਤੇ ਜਿਹੜਾ ਵਾ ਬਾਰਾਂ ਲੀਟਰ ਹੁਣ ਘਰੋਂ ਮੌਕੇ ਤੇ ਦੁੱਧ ਚਵਾ ਦੋਗੇ,
ਵੀਰ ਜੀ, ਮੈਂ ਦੋ ਦਿਨ ਤੋਂ ਦੋ ਦਿਨ ਚੋ ਕੇ ਬੈਠ ਦਊਂਗਾ।
ਤੇ ਪੰਦਰਾਂ ਕੁ ਲੀਟਰ ਦੇ ਵੀ ਲਾਗੇ ਚਵਾਈ ਜਾਊਗੀ।
ਹਾਂ, ਤੇ ਸੂਏ ਵੀ ਇਹ ਦੂਜੇ ਸੂਈ ਦੇ ਮੇਰੇ ਘਰ ਦੀ ਆ, ਇਹ ਵੀ ਘਰ ਦੀ, ਉਹ ਵੀ ਪਰਲੀ ਘਰ ਦੀ ਆ। ਹਾਂਜੀ, ਉਹ ਪਹਿਲੇ ਸੂਏ ਸੂਈ ਜੇ, ਇਹ ਦੂਜੇ ਸੂਈ ਦੀ।
ਅੱਛਾ, ਇਹ ਦੋ ਘਰ ਤੇ ਇਹ ਦੋਵੇਂ ਘਰ ਦੀਆਂ ਤੇ ਆਹ ਲਿਆਂਦੀ ਆ, ਉਹ ਵੇਚਣ ਲਈ ਲਿਆਂਦੀ ਤੇ ਆਹ ਦੋਵੇਂ ਘਰ ਦੀਆਂ।
ਹਾਂ, ਮੈਂ ਲਿਆਂਦੀ ਹੈ। ਹਾਂਜੀ, ਆਹ ਪਹਿਲੇ ਸੂਏ ਵੈੜ ਹਰਪ੍ਰੀਤ ਭਾਜੀ,
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨ ਇਹਨੇ ਵੀਰ ਜੀ ਹਰਪ੍ਰੀਤ ਭਾਈ ਡੇਢ ਮਹੀਨਾ ਸੂਈ ਨੂੰ ਹੋਇਆ ਜੀ।
ਡੇਢ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਜੀ, ਦੁੱਧ ਇਸ ਵਕਤ ਇਹਦੇ ਥੱਲੇ ਅੱਠ ਕਿਲੋ ਆ, ਮੈਂ ਸਾਢੇ ਸੱਤ ਦੀ ਗਰੰਟੀ ਦਊਂਗਾ।
ਹਾਂਜੀ। ਅੱਛਾ, ਤੇ ਠੀਕ ਹੈ
ਠੀਕ ਆ, ਤੇ ਐਦਾਂ ਹੀ ਬਹਿਣਾ ਜੀ ਇਹਦੇ ਥੱਲੇ ਵੀ। ਆਹ ਵੇਖਿਓ ਤੇ ਕੋਈ ਨਿਆਣਾ ਨਹੀਂ ਪਾਉਣਾ, ਥਣ ਵੀ ਲੰਮਾ ਕਰੂਗੀ ਇਹ।
ਠੀਕ ਹੈ।
ਲਓ ਜੀ,
ਪਹਿਲਾ ਹੀ ਸੂਆ ਜੇ, ਇਸ ਤਰ੍ਹਾਂ ਹੀ ਆ ਜਿਹੜੀ।
ਹਾਂਜੀ, ਆਹ ਵੇਖਿਓ ਮਾਰਿਓ
ਠੀਕ ਹੈ ਜੀ। ਠੰਡੀ ਧੀਰੀ ਆ ਕਿ ਭਾਵੇਂ ਬੱਚਾ ਹੈਗਾ ਤੇ ਭਾਵੇਂ ਨਹੀਂ ਹੈਗਾ।
ਬਿਲਕੁਲ। ਹਾਂਜੀ,
ਲਿਆ ਖੋਲੋ ਹਾਂ, ਤੋਰ ਦਈਏ ਹੁਣ। ਇਹਦੇ ਕੋਲ ਕੋਈ ਸਾਢੇ ਕੁ ਸੱਤ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ।
ਭਰਾ ਓਏ ਐਨੂੰ ਆ।
ਲੈ ਜਾ, ਤੋਰ ਦੇ ਕੇ ਸਿੱਧੀ ਲੈ ਜਾ। ਜਰਸੀ ਆ ਜਿਹੜੀ ਹੈ।
ਮੇਰੇ ਹਿਸਾਬ ਨਾਲ ਹਰਪ੍ਰੀਤ ਭਾਈ ਇਹਨੇ ਸਾਈਡਾਂ ਵੀ ਅਜੇ ਬਰਾਬਰ ਨਹੀਂ ਕੀਤੀਆਂ ਹੋਣੀਆਂ।
ਠੀਕ ਹੈ
ਮੈਂ ਵੇਖੇ ਨਹੀਂ ਵੈਸੇ, ਚੈੱਕ ਨਹੀਂ ਕੀਤੇ, ਮੈਨੂੰ ਆਈਡੀਆ ਮੇਰਾ ਵੀ ਇਹ ਵੱਛੀ ਦੀਆਂ ਜਿੱਦਾਂ ਸਾਈਡਾਂ ਨਹੀਂ ਬਰਾਬਰ ਹੋਣੀਆਂ।
ਠੀਕ ਹੈ ਜੀ।
ਹਾਂਜੀ,
ਲੈ ਜਾ, ਬੰਦ ਹੋ ਇਹਨਾਂ। ਬਾਕੀ ਆ ਦੇਖ ਸਕਦੇ ਛੋਟੇ ਕੰਨ ਵਾਲੀ ਜਰਸੀ ਬੋਦੀ ਵਾਲੀ।
ਜਿਹੜੇ ਕਿਸੇ ਵੀਰ ਨੇ ਘਰ ਵਾਸਤੇ ਚਾਹ ਪਾਣੀ ਵਾਸਤੇ ਖੜਨੀ ਆ, ਉਹ ਵੀਰ ਵਾਸਤੇ ਵਧੀਆ, ਕਿਉਂਕਿ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ ਤੇ ਭਾਅ ਵੀ ਜਿਹੜੇ ਹਿਸਾਬ ਨਾਲ ਹੀ ਮਿਲ ਜਾਂਦੀਆਂ ਵਾ। ਦੱਸੀਏ ਵੀਰ ਜੀ ਫਿਰ ਇਹਦਾ ਕੀ ਰੱਖਣਾ ਮੁੱਲ?
ਹਰਪ੍ਰੀਤ ਭਾਜੀ ਕੀ ਦੱਸਾਂ, ਪੰਜੀ ਹਜ਼ਾਰ ਕਰਦੀ ਹੈ,
ਜੈਸ ਨੂੰ ਹੀ ਕਰੀਏ ਇਹਦਾ ਵੀ ਬਿਲਕੁਲ ਜਿੰਨੇ ਦੀ ਦੇ ਹੀ ਦੇਣੀ ਆਪਾਂ।
ਬਾਈ ਹਜ਼ਾਰ ਦੀ ਦੇ ਇਹਦੇ ਵਿੱਚ ਛੋੜ ਹੀ ਹੈ।
ਬਾਈ ਹਜ਼ਾਰ ਦੀ। ਕਿੰਨੀ? ਬਿਲਕੁਲ ਹੋਰ ਕਰੀਏ ਇਹਦਾ ਮਾਨਤਾਨ, ਕਿੰਨੇ ਦੀ ਕਰੀਏ?
ਦੱਸੋ ਤੁਸੀਂ, ਹਜ਼ਾਰ ਹੋਰ ਘਟਾ ਲਓ।
ਅੱਛਾ, ਇੱਕੀ ਹਜ਼ਾਰ ਦੀ ਦੇ ਦੋਗੇ ਕਿ ਵੀਹ ਦੀ ਕਰ ਦਈਏ ਪੂਰੇ ਦੀ?
ਠੀਕ ਹੈ ਜੀ, ਇੱਕੀ ਹਜ਼ਾਰ ਦੀ। ਹਾਂ ਵੇਖ ਲਓ ਹਰਪ੍ਰੀਤ ਭਾਜੀ, ਤੁਸੀਂ ਵੇਖ ਲਓ ਆਪਣੀ ਵਾਰ। ਤੁਹਾਡੇ ਤੇ ਡਿਪੈਂਡ ਚਾਰਜ ਤੁਹਾਡੇ ਤੇ ਜਾਂ ਪਹਿਲਾਂ ਪਹਿਲੀ ਵੀਡੀਓ ਤੋਂ ਪਹਿਲਾਂ ਆ ਜਾਂ ਲਾਸਟ ਹੀ ਆ, ਗਿਫਟ ਹੀ ਲਾ ਲਓ ਤੁਸੀਂ ਇਹ ਵੀ।
ਅੱਛਾ ਅੱਛਾ, ਵੀਹ ਦੀ ਪੂਰੇ ਦੀ ਕਰ ਦੋਗੇ।
ਚਲੋ ਕਰ ਦਾਂਗੇ, ਇਹ 'ਚ ਛੋੜ ਹੀ ਆ ਵੀਰ ਜੀ।
ਠੀਕ ਹੈ, ਬਿਲਕੁਲ ਛੋਟੀ ਆ ਹੁਣ, ਜੈਸ ਨੋ ਪੂਰਾ।
ਹਾਂ ਪੂਰਾ ਜੈਸ ਨੋ ਜੀ।
ਠੀਕ ਹੈ ਜੀ,
ਆਪਣੀ ਦੋ ਡੰਗ ਚੋ ਕੇ, ਦੋ ਦਿਨ ਚੋ ਕੇ, ਇਹ ਵੀ ਦੋ ਦਿਨ ਹੀ ਚੋ ਕੇ, ਇੱਕ ਦਿਨ ਤਸੱਲੀ ਕਰਕੇ ਫਿੱਟ ਹੁੰਦੀ ਲਵੇ, ਨਹੀਂ ਤੇ ਰਹਿਣ ਦੇ, ਕੋਈ ਗੱਲ ਨਹੀਂ।
ਤਸੱਲੀ ਕਰਕੇ ਖੜੇ ਕੋਈ ਹਨਾ। ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਰਪ੍ਰੀਤ ਭਾਜੀ,
ਆਹ ਦੇਖ ਸਕਦੇ ਪਸ਼ੂ ਵੀਰ ਜੀ ਹੁਣ ਟੋਟਲ ਤਿੰਨ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਦਿਖਾ ਦਿਓ।
ਇਹਦੀਆਂ ਵੀ ਧਾਰਾਂ ਮਾਰ ਕੇ ਚੈੱਕ ਕਰਾ ਦਈਏ, ਬਿਨਾਂ ਬੱਚੇ ਤੋਂ ਮਾਰੂੰਗਾ ਹਰਪ੍ਰੀਤ ਭਾਈ।
ਅੱਛਾ,
ਤਾਂ ਭਾਂਡਾ ਫੜੀਏ, ਆਓ ਮੱਗਾ ਫੜ ਉੱਥੇ।
ਆਹ ਦੇਖ ਸਕਦੇ ਜੀ, ਚਵਾ ਜਿਹੜਾ ਬਿਲਕੁਲ ਵਧੀਆ ਵਾ ਇਹਦਾ ਵੀ। ਠੀਕ ਹੈ ਜੀ, ਬਾਕੀ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।